रोटी लेके जा रहा था लेबर की, रास्ते में चार बंदे मिले, उनको घेर लिए, फिर कूटन लगे, मोबाइल लेके छोड़ के भाग गए, पैर मेरा जख्मी कर गए। हाँ जी।
कितना कूटा?
बहुत कूटा सर।
दोनों लत्ता तोड़ दी?
हाँ जी, हाँ जी, हाँ जी।
हम्म, क्या काम करते हो?
लोहे का सर।
लोहे का।
हाँ जी।
क्या टाइम था वहाँ जो आए?
दस बज के दस मिनट शायद हो रहे थे। हाँ जी।
कितने लोग थे?
चार लोग थे।
उन्होंने हाथ में क्या था?
उसमें हाथ में सर वो था, एक बाका था, एक राड था। हाँ जी।
ਇਹ ਵੀਹ ਪੱਚੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਬੰਦੇ ਪੁਰਾਣੇ ਨੇ। ਤੇ ਸਾਨੂੰ ਸਾਡੇ ਗੁਆਂਢੀਆਂ ਦਾ ਫੋਨ ਆਇਆ ਸੀਗਾ। ਅਸੀਂ ਉੱਥੇ ਮੈਂ ਸਾਢੇ ਨੌ ਪੌਣੇ ਦਸ ਵਜੇ ਤੱਕ ਦਾ ਸੀਗਾ। ਉਸ ਤੋਂ ਬਾਅਦ ਰੋਟੀ ਲੈਣ ਗਿਆ, ਬੰਦਿਆਂ ਨੇ ਸਵਾ ਕੁ ਦਸ ਵਜੇ ਘੇਰਾ ਪਾ ਲਿਆ।
ਘੇਰਾ ਪਾ ਲਿਆ? ਕਿੰਨਾ ਕੁੱਟਿਆ?
ਹਾਂ ਜੀ। ਬਹੁਤ ਕੁੱਟਿਆ ਜੀ, ਦੋਨੋਂ ਲੱਤਾਂ ਤੋੜਤੀਆਂ ਜੀ, ਦੋਨੋਂ ਲੱਤਾਂ ਤੋੜਤੀਆਂ ਜੀ।
ਹੂੰ।
ਫੋਨ ਖੋਹ ਕੇ ਲੈ ਗਏ।
ਹੂੰ, ਕੌਣ ਲੋਕ ਤੇ ਪਤਾ ਲੱਗਿਆ ਕੌਣ ਲੋਕ?
ਹਜੇ ਨਹੀਂ ਕੁਝ ਪਤਾ ਲੱਗਿਆ ਜੀ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ?
ਕੱਲ੍ਹ ਐਸਐਚਓ ਸਾਹਿਬ ਆਏ ਸੀਗੇ ਜੀ, ਕਹਿੰਦੇ ਕਰਦੇ ਹਾਂ ਕਾਰਵਾਈ।
ਰਾਤ ਆਈ ਸੀ?
ਰਾਤ ਆਏ ਸੀ।
ਹੂੰ, ਕਿੰਨੇ ਵਜੇ ਦੀ ਘਟਨਾ ਰਾਤ ਦੀ?
ਇਹ ਸਾਢੇ ਕੁ ਦਸ, ਦਸ ਦਸ ਸਾਢੇ ਦਸ ਦੇ ਵਿੱਚ ਦੀ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਨਾਭੇ ਦੇ ਵਿੱਚ ਨੇ ਜਿਹੜੇ?
ਬੁਰਾ ਹਾਲ ਹੈ ਜੀ, ਐਂ ਤਾਂ ਆਮ ਬੰਦੇ ਦਾ ਨਿਕਲਣਾ ਹੀ ਔਖਾ ਹੋ ਗਿਆ, ਬਹੁਤ ਬੁਰਾ ਹਾਲ ਹੈ।
ਹੂੰ।
ਮੇਰੇ ਖਿਆਲ ਨਾਲ ਸੌ ਤੋਂ ਜ਼ਿਆਦਾ ਵਾਰਦਾਤਾਂ ਹੋ ਚੁੱਕੀਆਂ ਨੇ ਨਾਭੇ ਦੇ ਵਿੱਚ।
ਹੂੰ।
ਰੋਜ਼ਾਨਾ ਹੀ ਕੋਈ ਨਾ ਕੋਈ ਲੁੱਟ ਹੁੰਦੀ ਹੈ, ਰੋਜ਼ਾਨਾ, ਕੋਈ ਜਗ੍ਹਾ ਨਹੀਂ ਹੋਈ, ਕਦੀ ਚੁੰਗੀ ਹੁੰਦੀ ਹੈ, ਕਦੀ ਮੋੜਾ ਹੋ ਰਹੀ ਹੈ, ਕਦੀ ਬਾਈਪਾਸ ਤੇ ਹੋ ਰਹੀ ਹੈ, ਰੋਜ਼ਾਨਾ ਹੀ ਹੁੰਦੀ ਹੈ।
ਰੋਜ਼ਾਨਾ। ਰੋਜ਼ਾਨਾ ਹੋ?
ਹਾਂ, ਰੋਜ਼ਾਨਾ, ਇੱਕ ਦਿਨ ਵੀ ਖਾਲੀ ਨਹੀਂ ਹੁੰਦਾ।
ਕੋਈ ਪੁਲਿਸ ਦਾ ਡਰ ਨਹੀਂ?
ਕੋਈ ਕੀ ਪਤਾ ਹੁਣ ਪੁਲਿਸ- ਪੁਲਿਸ ਕੀ ਕਰਦੀ, ਕੀ ਨਹੀਂ ਕਰਦੀ, ਕੁਝ ਕਰਦੀ ਨਹੀਂ ਹੈਗੇ।
ਹੂੰ।
ਇਹ ਰੋਜ਼ਾਨਾ ਰੋਜ਼ਾਨਾ ਹੀ ਲੁੱਟ ਮਾਰ ਹੁੰਦੀ ਹੈ, ਇੱਕ ਦਿਨ ਨਹੀਂ, ਦੋ ਦਿਨ ਵੀ ਹੋਈਆਂ, ਤਿੰਨ ਦਿਨ ਵੀ ਹੋਈਆਂ ਨੇ।
ਅਸੀਂ ਪੁਲਿਸ ਤੇ ਬਹੁਤ ਵਾਰੀ ਧਿਆਨ 'ਚ ਲਿਆਂਦਾ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ। ਇਹ ਰਾਤ ਇੱਕ ਮਜ਼ਦੂਰ ਦੇ ਨਾ ਛੁੱਟੀ ਕਰਕੇ ਜਾ ਰਹੇ ਸੀ ਜੀ, ਮਤਲਬ ਰਾ- ਰਸਤੇ 'ਚ ਚੋਰਾਂ ਨੇ ਇਹਨੂੰ ਨਾਲ ਤਾਂ ਕੁੱਟਿਆ, ਨਾਲੇ ਲੁੱਟ ਲਿਆ। ਦੋਨੇ ਲੱਤਾਂ ਦੀਆਂ, ਮਤਲਬ ਦੋਨੇ ਲੱਤਾਂ ਹੀ ਤੋੜਤੀਆਂ ਜੀਆਂ, ਬਹੁਤ ਜ਼ਿਆਦਾ ਨਜਾਇਜ਼। ਇੱਕ ਵਾਰਦਾਤ ਤੋਂ ਬਾਅਦ ਥੋੜੇ ਸਮੇਂ ਬਾਅਦ ਹੋਈ ਆ ਪੀਪੀਐਸ ਸਕੂਲ ਲਵੇ, ਉਹਦੇ ਸਿਰ ਤੇ ਰੌੜਾਂ ਮਾਰੀਆਂ ਨੇ, ਉਹ ਵੀ ਫੱਟੜ ਕਰਤਾ। ਇਹ ਰਾਤ ਦੀਆਂ ਘਟਨਾਵਾਂ ਨੇ ਦੋ, ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਦੀਆਂ ਜੀ। ਐਂਬੂਲੈਂਸ ਨੂੰ ਅਸੀਂ ਬਹੁਤ ਫੋਨ ਕਰਿਆ ਰਾਤ, ਐਂਬੂਲੈਂਸ ਨਹੀਂ ਆਈ। ਅਸੀਂ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ ਅੱਧੇ ਘੰਟੇ ਬਾਅਦ ਇਹਨਾਂ ਨੂੰ। ਬਹੁਤ
ਇਹ ਝਾੜੀਆਂ ਸੁੱਟ ਕੇ ਮਿਲੇ ਨੂੰ?
ਝਾੜੀਆਂ ਸੁੱਟ ਲਿਆ ਜੀ। ਬਹੁਤ ਮੁਸ਼ਕਲ ਨਾਲ ਇਹ ਆਪਦੇ ਕੂਹਣੀਆਂ ਦੇ ਸਹਾਰੇ ਨਾਲ ਬਾਹਰ ਨਿਕਲਿਆ ਤੇ ਉਸ ਤੋਂ ਬਾਅਦ ਕਿਸੇ ਰਾਹਗੀਰ ਨੇ ਦੇਖਿਆ, ਅਸੀਂ ਉਹਨੂੰ ਹਸਪੀਟਲ ਲੈ ਕੇ ਆਏ ਉਸ ਤੋਂ।
ਇਹ ਰਾਤ ਨੂੰ ਐਮਰਜੈਂਸੀ ਚ ਆਏ ਆ, ਅਸੌਲਟ ਕੇਸ ਹੈਗਾ। ਮੈਡੀਕਲ ਲੀਗਲ ਰਿਪੋਰਟ ਕੱਟੀ ਹੋਈ ਹੈ। ਰਾਤ ਨੂੰ ਜਿਹੜੇ ਐਮਰਜੈਂਸੀ ਡਾਕਟਰ ਸੀਗੇ, ਉਹਨਾਂ ਨੇ ਮੈਡੀਕਲ ਲੀਗਲ ਰਿਪੋਰਟ ਕੱਟੀ ਹੈ ਤੇ ਉਹਨਾਂ ਨੇ ਆਰਥੋ ਮੇਰੇ ਵੱਲ ਰੈਫਰ ਕੀਤਾ ਹੈ ਤੇ ਇਹਨਾਂ ਦੇ ਐਕਸਰੇ ਕਰਵਾਏ ਆ, ਦੋਨੋਂ ਲੱਤਾਂ ਫ੍ਰੈਕਚਰ ਆਈਆਂ ਇਹਨਾਂ ਦੀਆਂ।